ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਆਪ ਦੇ ਉਮੀਦਵਾਰ ਅਮਨ ਸ਼ੇਰ ਸਿੰਘ ਕਲਸੀ ਨੇ ਆਪਣੀ ਚੋਣ ਮੁਹਿੰਮ ਦਾ ਆਗਾਜ਼ ਧਾਰਮਿਕ ਸਥਾਨਾਂ ਤੇ ਨਤਮਸਤਕ ਹੋ ਕੇ ਕੀਤੀ ਇਸ ਮੌਕੇ ਗੱਲਬਾਤ ਕਰਦੇ ਕਲਸੀ ਨੇ ਕਿਹਾ ਕਿ ਸਾਡਾ ਕਿਸੇ ਵੀ ਪਾਰਟੀ ਨਾਲ ਕੋਈ ਮੁਕਾਬਲਾ ਨਹੀਂ ਸਾਡੇ ਕੀਤੇ ਕੰਮਾਂ ਨੂੰ ਹੀ ਲੋਕ ਵੋਟ ਪਾਉਣਗੇ ਜੀਬੀਸੀ ਅਪਡੇਟ ਦੇ ਲਈ ਗੁਰਦਾਸਪੁਰ ਤੋਂ ਲਖਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਸਭ ਤੋਂ ਪਹਿਲੇ ਤੇ ਮੈਂ ਨੂਤਰਾ ਸਾਹਿਬ ਤੁਹਾਡੇ ਨਿਊਜ਼ ਚੈਨਲ ਦਾ ਬਹੁਤ-ਬਹੁਤ ਧੰਨਵਾਦ ਕਰਨਾ ਜਿਹੜਾ ਕੀ ਆਪਣਾ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆਇਓ ਜੋ ਕਿ ਸਾਰੇ ਬਟਾਲੇ ਵਾਲੇ ਪਟਾਣਕੋਟ ਗੁਰਦਾਸਪੁਰ ਤੋਂ ਸਭ ਜਾਂਦੇ ਆ ਸਾਡੇ ਬਟਾਲੇ ਦੇ ਹਲਕਾ ਐਮ ਐਲ اے ਅਮਨ ਸ਼ੇਰ ਸਿੰਘ ਚਹਿਰੀ ਕਲਸੀ ਜੀ ਨੂੰ ਐਮ ਪੀ ਦੀ ਟਿਕਟ ਨਵਾਜੀ ਗਈ ਆ ਜੋ ਅਸੀਂ ਅੱਜ ਅਤੋਚਲ ਸਾਹਿਬ ਤੋਂ ਨਤਮਸਤਕ ਹੋ ਕੇ ਗੁਰਦੁਆਰੇ ਤੋਂ ਮੱਥਾ ਟੇਕ ਕੇ ਅਸੀਂ ਰੋਡ ਸ਼ੋਅ ਗੱਡਣ ਜਾ ਰਹੇ ਆ ਜਿਹੜਾ ਸ਼ਹਿਰ ਦੇ ਵਿੱਚ ਨਾਲ ਟਿਕਟ ਮਿਲਣ ਦੀ ਖੁਸ਼ੀ ਦੇ ਵਿੱਚ ਬਹੁਤ ਹੀ ਲੋਕਾਂ ਦਾ ਉਤਸ਼ਾਹ ਦੇਖ ਕੇ ਜਦੋਂ ਆਪਾਂ ਇੱਥੇ ਆਏ ਲੋਕਾਂ ਦੇ ਰਸਤੇ 'ਚ ਪਿਆਰ ਕਿਸੇ ਨੂੰ ਆਪਾਂ ਕਿਹਾ ਨਹੀਂ ਆਂਦੀ ਲੋਕੀ ਆਪ ਹੀ ਲੋਕਾਂ ਦਾ ਪਿਆਰ ਤੇ ਸਾਨੂੰ ਲੈ ਕੇ ਆ ਰਿਆ। ਦੇਖੋ ਜੀ ਇਹਨਾਂ ਨੇ ਅਜ ਤੱਕ 2 ਸਾਲਾਂ ਵਿੱਚ ਜੋ ਕੀਤਾ ਹੈ ਕਿ ਲੋਕਾਂ ਦਾ ਪਿਆਰ ਹੈ ਨਾ ਉਹ ਇੱਥੇ ਲੈ ਕੇ ਆ ਰਿਆ। ਇਹ ਚੀਜ਼ਾਂ ਮਤਿ ਦੇਖ ਕੇ ਲੋਕੀ ਬਹੁਤ ਖੁਸ਼ ਨੇ। ਆਪਾਂ ਚਾਹਨੇ ਆਂ ਇਹਨਾਂ ਨੂੰ ਐਮਪੀ ਜਿਤਾਓ ਤੇ ਜਿਹੜਾ ਸਾਡੇ ਡਿਸਟ੍ਰਿਕਟ ਬਾਰਾਡੇ ਦੇ ਜਿੰਨੇ ਵੀ ਕੰਮ ਰੁਕੇ ਨੇ ਉਹ ਵੀ ਅਸੀਂ ਕਰੀਏ। ਦੇਖੋ ਬਟਾਲੇ ਦਾ ਤੇ ਨਕਸ਼ਾ ਬਦਲ ਗਿਆ ਜੀ। ਤੁਸੀਂ ਦੇਖੋ ਲੁਤਾ ਸਾਹਿਬ ਤੁਸੀਂ ਵੀ ਇਸ ਛਾਰਟ ਤੇ ਕਿੰਨੇ ਸਾਲ ਤੋਂ ਰਹਿ ਰਹੇ ਹੋ। ਤੁਸੀਂ ਵੀ ਅੱਗੇ ਸਰਕਾ ਦੇਖਦੇ ਸੀ ਨਾ। ਉਹ ਕਿਸਾਰੀ ਸਰਕਾ ਹੋ ਗਈਆਂ। ਕਿਸੇ ਚੌਂਕ ਚੋਂ ਲੰਘੀਏ ਕਿਤੋਂ ਵੀ ਲੰਘੀਏ ਅੱਗੇ ਲੋਕੀ ਕਹਿੰਦੇ ਕਿ ਬਟਾਲਾ ਆ ਗਿਆ ਪਤਾ ਨਹੀਂ ਉਹ ਖੱਡੇ ਹੀ ਵੱਡੇ ਆ ਗਏ ਨੇ ਹੁਣ ਲੱਖੀ ਕਹਿੰਦੇ ਨੇ ਬਟਾਲਾ ਐਂਟਰ ਕਰ ਗਿਆ ਹੁਣ ਤੇ ਮਜਾ ਆਣਾ ਗੱਡੀ ਜੂ ਜੂ ਕਰਦੀ ਚੱਲੀ ਜਾਂਦੀ ਹੈ ਦੇਖੋ ਇਹੀ ਫਰਕ ਆ ਨਾ ਕੰਮ ਕਰ ਰਹੇ ਨੇ ਲੋਕਾਂ ਚ ਵਿਚਰੇ ਨੇ ਬਹੁਤ ਮਿਹਨਤ ਕਰ ਰਹੇ ਨੇ ਦਿਨ ਰਾਤੇ ਕਰ ਰਹੇ ਨੇ ਦੇਖੋ ਜੀ ਇਹ ਹੋਰ ਵੀ ਕਰਨਗੇ ਅਸੀਂ ਸਾਰੇ ਮਿਲ ਕੇ ਆਪਾਂ ਸਾਰੇ ਮਿਲ ਕੇ ਬਟਾਲਾ ਪਠਾਨਕੋੜ ਗੁਰਦਾਸਪੁਰ ਸੁਜਾਨਪੁਰ ਮਿਲ ਕੇ ਇਹਨਾਂ ਨੂੰ ਵੱਡੀ ਜਿੱਤ ਨਾ ਹਾਸਲ ਕਰਾਈਏ ਇਹਨਾਂ ਨੂੰ ਕਾਮਯਾਬ ਕਰੀਏ ਧੰਨਵਾਦ ਜੀ ਦੇਖੋ ਜੀ ਮੈਂ ਧੰਨਵਾਦ ਕਰਦਾ ਮੇਰੇ ਸ਼ਹਿਰ ਵਾਸੀ ਜਿਹੜੇ ਇਹਨਾਂ ਪਿਆਰ ਕਰਦੇ ਨੇ ਮੈਂ ਸਦਾ ਰਹਿਣੀ ਹੈ ਇਹਨਾਂ ਦਾ ਸੋ ਮੈਨੂੰ ਮਾਣ ਹੈ ਇਸ ਗੱਲ ਦਾ ਕਿਉਂਕਿ ਇਹ ਲੜਾਈ ਮੇਰੀ ਨਹੀਂ ਹੈ ਮੇਰੇ ਲੋਕਾਂ ਦੀ ਲੜਾਈ ਹੈ ਔਰ ਉਹ ਲੋਕ ਮੇਰੇ ਸੰਗਤ ਸਾਡੀ ਜਿਹੜੀ ਉਹ ਆਪ ਲੜਾਈ ਲੜ ਰਹੀ ਹੈ ਸੋ ਮੈਂ ਧੰਨਵਾਦ ਕਰਦਾ ਇਹਨਾਂ ਦਾ ਜਿਹੜਾ ਇਹ ਕਿਉਂਕਿ ਪਿਛਲੇ ਲੰਬੇ ਸਮੇਂ 75 ਸਾਲ ਸਾਰੀਆਂ ਸਰਕਾਰਾਂ ਨੂੰ ਮੌਕਾ ਦੇ ਕੇ ਵੇਖ ਲਿਆ ਸੀ ਇੱਕ ਮੌਕਾ ਹੁਣ ਮੰਗ ਰਹੇ ਆ ਇਹਨਾਂ ਤੋਂ ਤੇ ਚੰਗੇ ਕੰਮ ਕਰਾਂਗੇ ਤੇ ਅਗਲੀ ਵਾਰੀ ਵੋਟਾਂ ਫਿਰ ਪਾ ਦਿਓ ਨਹੀਂ ਤੇ ਨਾ ਆਪ ਚਰਚਾ ਬੰਦ ਹੋ ਜਾਈਏ ਕਿ ਪਿਛੇ ਕਮਰਸ਼ੀਅਲ ਸਿਟੀ ਜਿਹੜੇ 4.5 ਸੋਨਾ ਦੇ ਜਿਹੜੇ ਆ ਗਏ ਪਟਾਲਾ ਦੇ ਚ ਕਿੰਦੇ ਬੜਾ ਫਾਇਦਾ ਲੇਕਿਨ ਸੁਜਾਨਪੁਰ ਪੋਆ ਤੇ ਬਕਾਨਪੁਰ ਦੇ ਉੱਪਰ ਪੋਆ ਨਹੀਂ ਜੀ ਕੱਲ ਤੁਸੀਂ ਸਾਡੇ ਬੜੇ ਅਜੀਬ ਵੱਡੇ ਭਰਾ ਪੱਤਰਕਾਰੋ ਬੜੀ ਸੂਝ-ਬੂਝ ਰੱਖਦੇ ਹੋ ਸਾਰੇ ਪੰਜਾਬ ਦੀ ਕੱਲ ਪੋਏ ਚੋਤੇ ਆਏ ਆ ਉੱਥੇ ਤੇ ਪੈਰ ਹੀ ਨਹੀਂ ਥੱਲੇ ਲੱਗਣ ਦਿੱਤੇ ਜੀ ਉਹਨਾਂ ਨੇ ਵੀ ਇੰਨਾ ਪਿਆਰ ਆ ਦੇਖੋ ਜੀ ਉਹ ਅਸਲ ਦੇ ਵਿੱਚ ਨਾ ਜੀ ਇੱਕ ਹੁੰਦੇ ਲੀਡਰ ਤੇ ਲੋਕਾਂ 'ਚ ਗੈਪ ਸਾਢੇ ਚ ਨਹੀਂ ਠੀਕ ਹੈ ਜੀ ਲੋਕ ਚਾਹੁੰਦੇ ਨੇ ਵੀ ਯਾਰ ਸਾਡੇ ਪਰਿਵਾਰ 'ਚ ਕੋਈ ਅੱਗੇ ਆਵੇ ਪਰ ਮੈਨੂੰ ਆਪਣੇ ਪਰਿਵਾਰ ਦਾ ਜੀ ਸਮਝਦੇ ਨੇ ਮੈਨੂੰ ਮਾਣ ਹੈ ਇਸ ਗੱਲ ਦਾ ਵੀ ਜਿਹੜਾ ਪਿਆਰ ਕਰਦੇ ਨੇ ਮੈਨੂੰ ਦੇਖੋ ਜੀ ਜਦੋਂ ਸੰਗਤ ਲੜਦੀ ਹੋਵੇ ਨਾ ਲੋਕ ਲੜਦੇ ਹੋਣ ਫਿਰ ਵਿਰੋਧੀ ਨਹੀਂ ਕੋਈ ਰਹਿ ਜਾਂਦਾ ਸੋ ਮੈਨੂੰ ਮਾਣ ਹੈ ਇਸ ਗੱਲ ਦਾ ਕਿਉਂਕਿ ਮੇਰੀ ਇਲੈਕਸ਼ਨ ਜਿਹੜੀ ਲੋਕ ਲੜ ਰਹੀ ਹੈ 28500 ਦੇ ਹਿਸਾਬ ਤੇ ਉਹ ਅਕਾਲਪੁਰ ਸੱਚੇ ਪਾਤਸ਼ਾਹ ਪ੍ਰਭੂ ਉਹਦੇ ਤੇ ਰਿਪੰਡ ਹੈ ਜੀ ਪਰਮੇਸ਼ਵਰ ਤੇ